ਕਿੰਨੂੰ ਮਾਰਨਾ ਸੀ ਕੁਝ ਗੱਲ ਤੁਸੀਂ ਇਹ ਪਤਾ ਲੱਗਿਆ ਜੀ ਕੋਈ ਤੁਹਾਨੂੰ ਪਤਾ ਹੀ ਹੈ ਜਿਵੇਂ ਅੱਜ ਕੱਲ ਜੇ ਦੋ ਲੀਥਲ ਵੈਪਨ ਦੇਖੋ ਗਲੌਕ ਬਿਲਕੁਲ ਬੜੀ ਨਵਾਂ ਸਫਿਸਟੀਕੇਟਿਡ ਤੇ ਬੜਾ ਬ੍ਰਾਂਡ ਨਿਊ ਇਹ ਪਿਸਟਲ ਸੀ 9mm ਦਾ ਰਾਉਂਡ ਵੀ ਇਹਨਾਂ ਕੋ ਕਾਫੀ ਚਲਾਉਣ ਤੋਂ ਬਾਅਦ ਵੀ ਲਾਈਵ ਬੜੇ ਮਿਲੇ ਐ ਤੇ 30 ਬੋਰ ਦਾ ਜਿਹੜਾ ਪਿਸਟਲ ਹੈ ਸਟਾਰ ਪਿਸਟਲ ਉਹ ਵੀ ਬੜਾ ਲੀਥਲ ਹੈਗਾ ਸੈਮੀ ਆਟੋਮੈਟਿਕ ਬੜਾ ਮਤਲਬ ਮੈਂ ਇਹਨੂੰ ਸਮਝਦਾ ਕਿ ਕਾਫੀ ਇਹਨੂੰ ਲਿੱਥਲ ਕਹਿ ਸਕਦੇ ਆ ਟਾਰਗੇਟ ਅਜੇ 깔 क्लियर ਨਹੀਂ ਹੋਈ ਪਰ ਡੈਫੀਨਿਟਲੀ ਜਿਹੜਾ ਇਹ ਕੰਮ ਤਾਂ ਇਸੇ ਤੇ ਨਿਕਲੇ ਹੋਏ ਸੀਗੇ ਕਿਉਂਕਿ ਇੱਕਦਮ ਜੇਲ੍ਹ ਤੋਂ ਆ ਕੇ ਤੇ ਇੰਨੀ ਜਲਦੀ ਸਫਿਸਟੀਕੇਟਡ ਵੈਪਨ ਮਿਲ ਗਏ ਬਾਹਰਲੇ ਵਰਚੁਅਲ ਨੰਬਰਸ ਦਾ ਬੰਦਾ ਇਨ ਟੱਚ ਹੋ ਗਿਆ ਤੇ ਸਾਨੂੰ ਜਿਹੜੀ ਲੱਗਦਾ ਕਿ ਜਿੰਨੀ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਹੈ ਆਥੈਂਟਿਕ ਸੀਗੀ ਤੇ ਤਾਂ ਹੀ ਤੁਸੀਂ ਦੇਖੋ ਜਿਹੜਾ ਬੰਦਾ ਇੰਨਾ ਰਿਟੈਲੀਏਟ ਕਰਦਾ ਪੁਲਿਸ ਨੂੰ ਨਹੀਂ ਤਾਂ ਆਮ ਮੁੱਲਜ਼ਮ ਜਦੋਂ ਪੁਲਿਸ ਰੋਕਦੀ ਹੈ ਯਾ ਵਾਰਨ ਕਰਦੀ ਆ ਤੇ ਉਹਦੇ ਚ ਆਮ ਲੋਕ ਸਰੈਂਡਰ ਕਰ ਜਾਂਦੇ ਆ ਤੋਂ ਮੈਨੂੰ ਲੱਗਦਾ ਕਿ ਡੀਪਰ ਗੱਲ ਹੈਗੀ ਇਹਦੇ ਚ ਜਿਹੜੀ ਲੁਕਾਉਣਾ ਚਾਹੁੰਦੇ ਸੀ ਔਰ ਜਿੰਨਾ ਐਮਬੋਲਡਨ ਹੋਏ ਹੋਏ ਸੀ ਸਰ ਇਹ ਕਿਵੇਂ ਕਿਰੇ ਕਿਰੇ ਗੈਂਗਸਟਰਾਂ ਨਾਲ ਲਿੰਕ ਸੀ ਫੋਰਨ ਬੇਸਡ ਉਹ ਸੀ ਦੇਖ ਰਹੇ ਆ ਜੀ ਮੈਂ ਤੁਹਾਨੂੰ ਦੱਸਿਆ ਕਿ ਉਹਦੇ ਚ ਵਰਚੁਅਲ ਨੰਬਰ ਜਿਹੜੇ ਆਏ ਨੇ ਉਹ ਇਹ ਗੱਲ ਨੂੰ ਪ੍ਰੂਵ ਕਰਦੇ ਕਿ ਜਿਹੜੀ ਇਨਫੋਰਮੇਸ਼ਨ ਪੁਲਿਸ ਕੋਲ ਆਈ ਸੀ ਉਹ ਔਥੈਂਟਿਕ ਸੀਗੀ ਉਹਨੂੰ ਮਤਲਬ ਇੱਕ ਜਿਹੜੀ ਡਿਜੀਟਲ ਤੇ ਟੈਕਨੋਲੋਜੀਕਲ ਐਵੀਡੈਂਸ ਉਹ ਝੂਠ ਨਹੀਂ ਬੋਲਦੀ। ਤੋਂ ਸਾਰੇ ਇਹਦੀ ਲੋਕੇਸ਼ਨਸ ਵਗੈਰਾ ਅਸੀਂ ਪਿਛਲਾ ਸਾਰਾ ਦੇਖਾਂਗੇ ਕਿ ਕਿੱਥੇ ਕਿੱਥੇ ਜਾਂਦਾ ਰਿਹਾ ਕਿਹੜੇ ਕਿਹੜੇ ਬੰਦਿਆਂ ਨੂੰ ਕੰਟੈਕਟ ਕੀਤਾ। ਸਰ 7 ਨਵੰਬਰ ਤੋਂ ਲੈ ਕੇ 10 ਦਿਨ ਹੋਏ ਆ ਤੇ 10 ਦਿਨਾਂ ਚ ਇਦਾਂ ਨੈਟਵਰਕ ਕਿਵੇਂ ਸਟੈਬਲ ਹੋ? ਨੈਟਵਰਕ ਇਦਾਂ ਹੁੰਦਾ ਨਹੀਂ ਜੇਲ੍ਹ 'ਚ ਜਦੋਂ ਬੰਦਾ ਬਾਰ-ਬਾਰ ਜਾਂਦਾ ਪਹਿਲਾਂ ਵੀ ਰਿਹਾ ਫਿਰ ਬਾਹਰ ਆਉਂਦਾ ਉੱਥੇ ਅੰਦਰ ਹੀ ਗੱਲਬਾਤ ਹੋ ਜਾਂਦੀ ਹੈ 10 ਦਿਨ ਤਾਂ ਬਹੁਤ ਹੁੰਦੇ ਨੇ ਬੰਦਾ ਜਦੋਂ ਬਾਹਰ ਆਉਂਦਾ ਜੇ ਪਹਿਲਾਂ ਹੀ ਐਸਟੈਬਲਿਸ਼ ਪਰ ਪਤਾ ਹੀ ਹੈ ਜਿੱਦਾਂ ਇਹ ਫਾਸਟ 무ਵਿੰਗ ਵਰਲਡ ਹੈਗਾ ਸਾਡਾ ਔਰ ਡਰੋਨ ਰਾਹੀਂ ਕ੍ਰੋਸ ਦਾ ਇੰਟਰਨੈਸ਼ਨਲ ਬਾਰਡਰ ਕਿਵੇਂ ਸਮਾਨ ਹੁੰਦਾ ਉਸ ਤਰ੍ਹਾਂ ਨਾ ਇਹਨਾਂ ਦੇ ਐਸਟੈਬਲਿਸ਼ ਹੋ ਗਏ ਕੰਟੈਕਟਸ ਔਰ ਜਿਹੜੀ ਟੈਕਨੋਲੋਜੀ ਦਾ ਮਿਸਯੂਜ਼ ਜਿੱਦਾਂ ਆਪਾਂ ਕਰਦੇ ਹਾਂ ਵਰਚੁਅਲ ਨੰਬਰਸ ਦਾ ਸੋਸ਼ਲ ਮੀਡੀਆ ਪਲੇਟਫਾਰਮਸ ਦਾ ਉਹ ਉਹਦਾ ਫਾਇਦਾ ਲੈਂਦੇ ਆ ਅੱਜਕੱਲ ਮੁਲਜ਼ਮ ਅਜੇ ਸਰ ਇਹ ਜੀਐਲ ਕਿਸ ਮੁਕਦਮੇ ਚ ਗਿਆ ਸੀ ਉਹ ਅਲੱਗ-ਅਲੱਗ ਮੁਕਦਮੇ ਜਿਹੜੇ ਪਠਾਨਕੋਟ ਦੇ ਆ ਅਲੱਗ-ਅਲੱਗ ਸਾਡੇ ਕਮਿਸ਼ਨਰੇਟ ਦੇ ਵੀ ਹੈਗੇ ਆ ਤੇ ਉਹ ਸੀ ਸਾਰੀਆਂ ਡਿਟੇਲਾਂ ਹੁਣੀ ਕਢਾ ਰਹੇ ਆ ਪੰਜ ਮੁਕਦਮੇ ਇਹਦੇ ਚ ਪਾਇਆ ਜਿਹੜੀ ਆਈਡੀ ਅਸੀਂ ਦੇਖੀ ਆ ਇਮੀਡੀਏਟਲੀ ਉਹਦੇ ਚ ਇਹ ਪਤਾ ਲੱਗਿਆ ਜੀ ਸਰ ਪਿਛਲੇ ਦਿਨੀ ਜੋ ਅੰਮ੍ਰਿਤਸਰ ਚ ਵਾਰਦਾਤਾਂ ਹੋਈਆਂ ਉਹਨਾਂ ਚ ਵੀ ਕੋਈ ਇਸ ਦਾ ਹੱਥ ਤੇ ਕੋਈ ਅਜੇ ਕਹਿਣਾ ਮੁਸ਼ਕਲ ਆ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਆ ਸਾਨੂੰ ਉਮੀਦ ਆ ਕਿ ਜਲਦੀ ਅਸੀਂ ਉਹ ਵੀ ਟਰੇਸ ਹੋ ਜਾਣਗੇ ਸਾਰੇ ਅਕਿਊਜ਼ ਫੜੇ ਜਾਣਗੇ ਜਿਹੜੀ ਹੁਣ ਬੰਦੇ ਦੀ ਮੌਤ ਹੋ ਚੁੱਕੀ ਹੈ ਹੁਣ ਇਹ ਪਤਾ ਲੱਗਿਆ ਜੀ ਜਦੋਂ ਅਸੀਂ ਵਾਪਸ ਆਏ ਆ ਹਸਪੀਟਲ ਜਾ ਕੇ ਜਿਹੜੇ ਲਾਜ ਜਦੋਂ ਅਸੀਂ ਉੱਥੇ ਡੈਥ ਹੋਈ ਉਹਨਾਂ ਨੇ ਡਿਕਲੇਅਰ ਕੀਤਾ ਡਾਕਟਰਾਂ ਨੇ ਅੱਛਾ ਸਰ ਇਹ ਜਿਹੜੇ ਵੈਪਨ ਕਿ ਪਾਕਿਸਤਾਨ ਤੋਂ ਸਾਰੇ ਸਮਗਲ ਹੋ ਕੇ ਆਏ ਲੱਗ ਰਿਹਾ ਜੀ ਉਹੀ ਕਿਉਂਕਿ ਆਪਾਂ ਜਿਵੇਂ ਪਹਿਲਾਂ ਪਿੱਛੇ ਰਿਕਵਰੀਜ਼ ਕੀਤੀਆਂ ਤੁਹਾਨੂੰ ਪਤਾ ਵੈਪਨਸ ਦੀ ਵੱਡੀ ਖੇਪ ਮਿਲੀ ਹੈ ਉਹ ਇਸੇ ਤਰੀਕੇ ਦੇ ਦਰਸਾਉਂਦੀ ਹੈ ਕਿ ਉਸੇ ਵੱਲ ਲਿੰਕ ਕਰਦੀ ਹੈ ਵੀ ਗਲੌਕ ਵੀ ਬਹੁਤ ਆ ਰਹੇ ਤੇ ਤੇ ਬੋਰ ਜਿਹੜਾ ਸਟਾਰ ਪਿਸਟਲ ਉਹ ਵੀ ਕਾਫੀ ਆ ਰਿਹਾ ਸਟਾਰ ਕਿੰਨਾ ਖਤਰਾ ਜਿਹਦੀ ਡ੍ਰੌਪ ਬਲੇ ਪੜੇਗੀ ਜੀ ਗਲੌਕ ਵੀ ਤੇ ਸਟਾਰ ਦੋਨੋਂ ਮੈਂ ਸਮਝਦਾ ਕਿ ਕਾਫੀ ਲੀਥਲ ਵੈਪਨ ਨੇ ਔਰ ਬੜੇ ਸਫਿਸਟੀਕੇਟਰ ਵੈਪਨ ਹਨ ਦੋਵੇਂ ਠੀਕ ਠੀਕ ਹੈ ਥੈਂਕ ਯੂ ਜੀ